ਉਹ ਫਿਰ ਉਹ ਦੱਸਦਾ ਵੀ ਮੈਂ ਕੀ ਕਰ ਸਕਦਾ। ਉਹ ਕਹਿੰਦਾ, ਅੰਧ ਕਰੂੰ ਤ੍ਰਿਦਵੰਤਨ ਕੋ ਸੁਤਵੰਤਨ ਕੋ ਬਦਰੋ ਕਰ ਡਾਰੂੰ। ਕਹਿੰਦਾ ਜਦੋਂ ਮੈਂ ਕਿਸੇ ਦੇ ਹਿਰਦੇ 'ਚ ਪ੍ਰਵੇਸ਼ ਕਰਦਾ, ਮੈਂ ਕੀ ਕਰਦਾ? ਅੰਧ ਕਰੂੰ, ਕਹਿੰਦਾ ਉਹਨੂੰ ਅੰਨ੍ਹਿਆ ਕਰ ਦਿੰਦਾ। ਜਦੋਂ ਕ੍ਰੋਧ 'ਚ ਬੰਦਾ ਹੁੰਦਾ, ਤੁਸੀਂ ਖਿਆਲ ਕੀਤਾ ਹੋਵੇਗਾ, ਉਹ ਅੰਨ੍ਹਿਆ ਹੋ ਜਾਂਦਾ। ਸਾਹਮਣੇ ਬਾਪੂ ਖੜਾ ਹੈ, ਬੇਬੇ ਖੜੀ ਹੈ, ਭੈਣ ਹੈ, ਭਰਾ ਹੈ, ਪਤੀ ਹੈ, ਪਤਨੀ ਹੈ, ਉਹਨੂੰ ਕੋਈ ਨਹੀਂ ਦਿਸਦਾ। ਉਹ ਕਹਿੰਦਾ ਅੰਧ ਕਰੂੰ, ਮੈਂ ਅੰਨ੍ਹਿਆ ਕਰ ਦਿੰਦਾ ਹਾਂ ਜਦੋਂ ਮੈਂ ਕਿਸੇ ਦੇ ਅੰਦਰ ਪ੍ਰਵੇਸ਼ ਕਰ ਜਾਂਦਾ। ਕਿੰਨਾਂ ਨੂੰ? ਤ੍ਰਿਦਵੰਤਨ ਕੋ, ਜਿਨ੍ਹਾਂ ਦੀ ਦ੍ਰਿਸ਼ਟੀ ਜਿਹੜੀ ਹੈ ਉਹ ਬਹੁਤ ਲੰਬੇਰੀ ਹੈ, ਬਹੁਤ ਦੂਰ ਦ੍ਰਿਸ਼ਟ ਲੋਕ ਨੇ, ਬਹੁਤ ਅਗਾਂਹ ਦੀ ਵੇਖ ਕੇ ਚੱਲਦੇ ਨੇ। ਕਹਿੰਦਾ ਉਹਨਾਂ ਲੋਕਾਂ ਨੂੰ ਮੈਂ ਅੰਨ੍ਹਿਆ ਕਰ ਦਿੰਦਾ ਜਦੋਂ ਮੈਂ ਉਹਨਾਂ ਦੇ ਅੰਦਰ ਪ੍ਰਵੇਸ਼ ਕਰਦਾ।